ਪੰਜਵੇਂ ਗੇਅਰ ਵਿੱਚ ਗੱਡੀ ਚਲਾਉਂਦੇ ਹੁੰਦੇ ਸੀ, ਉਦੋਂ ਥੋੜ੍ਹਾ ਜਿਹਾ ਪਿੱਛੇ ਆ ਗਏ ਹਨਾ, ਪਹਿਲੇ ਗੇਅਰ 'ਚ ਚਲਾਉਣ ਲੱਗ ਪਏ ਆ। ਹੁਣ ਇਹਨਾਂ ਨੂੰ ਗੱਡੀ ਨਿਊਟਰਲ ਕਰਨ ਦਾ ਵੀ ਵੱਲ ਦੱਸਿਆ ਜਾਵੇ ਵੀ ਇਹ ਗੱਡੀ ਕਿੱਦਾਂ ਨਿਊਟਰਲ ਕਰਨ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਮੈਂ ਬਹੁਤ ਜਿੱਦਾਂ ਡੂੰਘਾ ਵਿਸ਼ਾ ਤੁਹਾਡੇ ਵਿੱਚ ਲੈ ਕੇ ਆਉਣ ਲੱਗਾ ਆ, ਕਿਉਂਕਿ ਜਿਹੜੇ ਬੰਦੇ ਆਪਣੇ ਪੰਜਾਬ ਵਿੱਚ ਜਿੱਦਾਂ ਮਤਲਬ ਵੀਰ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਸੀ, ਹੁਣ ਉਹ ਵੀਰ ਜਿਹੜੇ ਆ ਆਪਣੇ ਜਿੱਦਾਂ ਗੋਲੀਆਂ ਦਾ ਸੇਵਨ ਜਿਹੜੇ ਕਰਦੇ ਆ ਜੀਭ ਥੱਲੇ ਰੱਖਣ ਵਾਲੀਆਂ ਦਾ। ਸੋ ਇੱਥੇ ਮੈਂ ਹਸਪੀਟਲ ਆਇਆ ਸੀ, ਮੈਂ ਦੇਖਿਆ ਸੀ ਬਈ ਮੈਂ ਹੁਣ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਗਾਂਹ ਵੀ ਕੋਈ ਰਾਹ ਦੱਸਿਆ ਜਾਵੇ। ਇਹਨਾਂ ਨੇ ਇੱਕ ਸਟੈਪ ਪਿੱਛੇ ਤਾਂ ਆਏ ਆ, ਚਲੋ ਹਜੇ ਇਹਨਾਂ ਨੇ ਪੂਰਨ ਤੌਰ ਤੇ ਕਲੀਨ ਤਾਂ ਨਹੀਂ ਹੋਏ ਹੈਗੇ, ਸਾਫ਼ ਨਹੀਂ ਹੋਏ ਹੈਗੇ, ਪਰ ਇਦਾਂ ਆ ਵੀ ਉਹ ਜਿਹੜੀ ਪੰਜਵੇਂ ਗੇਅਰ ਵਿੱਚ ਗੱਡੀ ਚਲਾਉਂਦੇ ਹੁੰਦੇ ਸੀ, ਉਦੋਂ ਥੋੜ੍ਹਾ ਜਿਹਾ ਪਿੱਛੇ ਆ ਗਏ ਹਨਾ, ਪਹਿਲੇ ਗੇਅਰ 'ਚ ਚਲਾਉਣ ਲੱਗ ਪਏ ਆ। ਹੁਣ ਇਹਨਾਂ ਨੂੰ ਗੱਡੀ ਨਿਊਟਰਲ ਕਰਨ ਦਾ ਵੀ ਵੱਲ ਦੱਸਿਆ ਜਾਵੇ ਵੀ ਇਹ ਗੱਡੀ ਕਿੱਦਾਂ ਨਿਊਟਰਲ ਕਰਨ। ਮੈਂ ਇੱਧਰ ਭਾਜੀ ਬੈਠੇ ਆ। ਭਾਜੀ, ਕਿੰਨਾ ਚਿਰ ਨਸ਼ਾ ਕੀਤਾ ਤੁਸੀਂ?
ਮੈਨੂੰ ਤਾਂ ਬਹੁਤ ਚਿਰ ਹੋ ਗਿਆ ਭਾਈ।
ਕੀ ਕੀ ਖਾਧਾ ਤੁਸੀਂ?
ਮੈਂ ਡੋਡੇ ਖਾਧੇ, ਅਫੀਮ ਖਾਧੀ, ਕਾਫੀ ਚਿਰ ਬਹੁਤ ਕੁਛ ਖਾਧਾ।
ਤੇ ਹੁਣ ਕਿੱਦਾਂ ਮਤਲਬ ਗੋਲੀ ਖਾਂਦੇ ਆ ਇਕੱਲੀ?
ਨਾ, ਹੁਣ ਕੱਲੀ।
ਤੇ ਕਿੰਨੀਆਂ ਗੋਲੀਆਂ ਖਾਂਦੇ ਆ?
ਗੋਲੀ ਮੈਂ ਇੱਕੋ ਹੀ ਖਾਂਦਾ।
ਇੱਕੋ ਹੀ ਖਾਂਦੇ ਆ, ਮਤਲਬ ਇਹਨੂੰ ਛੱਡਣਾ ਚਾਹੁੰਦੇ, ਮਨ 'ਚ ਹੈਗਾ। ਹਾਂਜੀ, ਕਿੱਦਾਂ ਭਾ?
ਠੀਕ ਹੈ ਭਾਈ।
ਮਤਲਬ ਕਿੰਨੇ ਚਿਰ ਭਾਜੀ ਤੁਸੀਂ ਚਿੱਟੇ ਦਾ ਨਸ਼ਾ ਸੇਵਨ ਕੀਤਾ ਪਹਿਲਾਂ?
ਮੈਂ ਭਾਈ 3-4 ਸਾਲ ਤੋਂ ਪਹਿਲਾਂ।
ਉੱਚੀ ਬੋਲੋ ਭਾਜੀ।
3-4 ਸਾਲ ਪਹਿਲਾਂ।
3-4 ਸਾਲ ਪਹਿਲਾਂ। ਹੁਣ ਕਿੰਨੇ ਚਿਰ ਤੋਂ ਇਹ ਗੋਲੀ ਖਾ ਰਹੇ ਆ?
ਗੋਲੀ ਭਾਜੀ 2 ਕੁ ਸਾਲ ਤੋਂ ਖਾ ਰਿਹਾ।
ਤੇ ਇਹਨੂੰ ਛੱਡਣਾ ਚਾਹੁੰਦੇ ਆ?
ਹਾਂਜੀ ਹਾਂਜੀ, ਛੱਡ ਦਾਂਗੇ।
ਤੇ ਤੁਸੀਂ ਕੀ ਮਦਦ ਲੈਣਾ ਚਾਹੁੰਦੇ? ਗਵਰਨਮੈਂਟ ਤੁਹਾਡੀ ਕਿਹੜੇ ਤਰੀਕੇ ਨਾਲ ਮਦਦ ਕਰੇ ਵੀ ਜਿਹੜਾ ਤੁਹਾਨੂੰ ਐਨ ਜਿੱਦਾਂ ਮਤਲਬ ਨਸ਼ਾ ਰਹਿਤ ਕਰ ਦਿੱਤਾ ਜਾਵੇ, ਉਹਦੇ ਲਈ ਕੀ ਹੈਲਪ ਚਾਹੁੰਦੇ ਗਵਰਨਮੈਂਟ ਤੋਂ?
ਗੌਰਮੈਂਟ ਭਾਜੀ ਜਾਂ ਫਿਰ ਹੁਣ ਮੰਨ ਲਓ ਡੋਡੇ ਕਹਿੰਦੇ, ਡੋਡੇ ਖਾਣੇ ਬੈਟਰ ਆ ਇਹਦੇ ਨਾਲੋਂ, ਗੋਲੀ ਨਾਲੋਂ ਜਾਂ ਚਿੱਟੇ ਨਾਲੋਂ ਵੀ, ਹਰੇਕ ਨਸ਼ੇ ਨਾਲੋਂ।
ਇਹਦਾ ਨੁਕਸਾਨ ਵੀ ਤੁਹਾਨੂੰ ਜਿੱਦਾਂ ਮਤਲਬ ਘਬਰਾਹਟ ਵਗੈਰਾ ਇਦਾਂ ਕੁਝ ਹੁੰਦਾ ਇਹਦੇ ਨਾਲ ਕੁਝ?
ਭਾਜੀ ਮੈਂ ਤਾਂ ਇੱਕ ਹੀ ਖਾਂਦਾ, ਜਿਹੜੇ ਜ਼ਿਆਦੀਆਂ ਖਾਂਦੇ ਉਹਨਾਂ ਨੂੰ ਹੈਗਾ ਨੁਕਸਾਨ।
ਅੱਛਾ, ਜ਼ਿਆਦੀਆਂ ਖਾਣ ਵਾਲੇ ਵੀ ਹੈਗੇ?
ਹਾਂ।
ਸੋ ਚਾਰ ਚਾਰ ਖਾਣ ਵਾਲੇ ਵੀ ਹੈਗੇ ਹਨਾ।
ਚਾਰ ਖਾਣ ਵਾਲੇ ਵੀ ਹੈਗੇ।
ਚਲੋ ਵੀ ਆ ਭਰਾ ਨੇ ਆਪਣਾ ਦੁੱਖ ਦੱਸਿਆ ਆ ਤੇ ਇੱਧਰ ਵੀਰ ਆਪਣੇ ਲਾਈਨਾਂ ਵਿੱਚ ਲੱਗੇ ਹੋਏ ਸੀ ਤੇ ਵਿੱਚ ਦੇਖ ਦੇਖ ਕੇ ਭਰਾ ਕਈ ਪਰੇ ਨੂੰ ਵੀ ਹੋਈ ਜਾਂਦੇ ਆ ਤੇ ਉਹ ਸਾਰੇ ਮਤਲਬ ਜਿੱਦਾਂ ਆਪਣੀ ਵਾਰੀ ਦੀ ਉਡੀਕ ਕਰ ਰਹੇ ਆ ਵੀ ਕਿੱਦਾਂ ਉਹਨਾਂ ਨੂੰ। ਆ ਜਾਓ ਭਾਜੀ, ਉੱਧਰ ਭਰਾਵਾਂ ਕੋਲ ਚੱਲੀਏ। ਦਵਾਈ ਖਾਂਦੇ ਨੇ ਤੁਸੀਂ? ਤੇ ਤੁਸੀਂ ਇੱਥੇ ਆਏ ਆ?
ਉਹ ਭਾਈ ਮੁੱਲ ਗੋਲੀ ਲੈਣ।
ਮੁੰਡੇ ਨਾਲ ਆਏ? ਠੀਕ ਹੈ ਜੀ। ਤੁਸੀਂ ਭਾਜੀ ਇਹ ਕਿੰਨਾ ਕੁ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਮੈਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ?
ਹਾਂਜੀ।
ਤੇ ਜਿੱਦਾਂ ਮਤਲਬ ਪਹਿਲਾਂ ਹੋਰ ਕੋਈ ਨਸ਼ਾ ਕਰਦੇ ਸੀ?
ਹਾਂਜੀ।
ਤੇ ਹੁਣ ਕਿੱਦਾਂ ਦਵਾਈ ਨਾਲ ਤੁਹਾਡਾ ਸਰੀ ਜਾਂਦਾ?
ਹਾਂਜੀ, ਦਵਾਈ।
ਕੰਮ ਕਾਰ ਕਰਦੇ ਕੋਈ?
ਹਾਂਜੀ।
ਤੇ ਮਤਲਬ ਇਹਨੂੰ ਛੱਡਣਾ ਚਾਹੁੰਦੇ ਆ?
ਹਾਂਜੀ, ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਸਰਕਾਰੀ ਜਿਹੜੇ ਸੈਂਟਰ ਹੁੰਦੇ ਆ, ਉਹਨਾਂ ਵਿੱਚ ਜਿੱਦਾਂ ਮਤਲਬ ਤੁਹਾਡੀ ਮਦਦ ਕੀਤੀ ਜਾਵੇ ਜਾਂ ਕੋਈ ਸੰਸਥਾ ਕੋਈ, ਤੇ ਕੌਣ ਤੁਹਾਡੀ ਮਦਦ ਕਰੇ ਵੀ ਜਿਹੜਾ ਤੁਸੀਂ ਇਸ ਗੋਲੀ ਤੋਂ ਵੀ ਛੁੱਟ ਜਾਵੇ, ਤੁਹਾਡਾ ਛੁਟਕਾਰਾ ਹੋ ਜਾਵੇ?
ਹਾਂ।
ਕੀ ਚਾਹੁੰਦੇ ਆ ਤੁਸੀਂ?
ਅਸੀਂ ਤਾਂ ਚਾਹੁੰਦੇ ਇਹੀ ਜੀ, ਗੋਲੀ ਤੋਂ ਵੀ ਛੁਟਕਾਰਾ ਹੋ ਜਾਵੇ।
ਛੱਡਣਾ ਚਾਹੁੰਦਾ ਹੈ ਨਾ ਦਿਲ?
ਹਾਂਜੀ, ਹਾਂਜੀ।
ਦੋਸਤੋ, ਜਿੰਨੇ ਵੀ ਬੰਦੇ ਆ ਇੱਥੇ, ਜਿਹਨੂੰ ਵੀ ਤੁਸੀਂ ਪੁੱਛ ਲਓਗੇ, ਉਹਨੇ ਇਹੀ ਕਹਿਣਾ ਵੀ ਮੇਰਾ ਜੀ ਕਰਦਾ ਆ ਛੱਡਣ ਨੂੰ, ਪਰ ਉਹ ਜਿੱਦਾਂ ਬੰਦਾ ਹੁਣ ਇਹ ਬਿਮਾਰੀ ਹੁੰਦੀ ਹੈ ਇੱਕ ਕਿਸਮ ਦੀ ਨਸ਼ਾ ਜਿਹੜਾ ਹੈ ਨਾ, ਉਹ ਬੰਦਾ ਉਸ ਬਿਮਾਰੀ ਵਿੱਚ ਫਸਿਆ ਹੁੰਦਾ, ਇਸ ਕਰਕੇ ਉਹਨੂੰ ਜਿੱਦਾਂ ਪਤਾ ਨਹੀਂ ਲੱਗਦਾ ਹੈਗਾ। ਸੋ ਇੱਧਰ ਭਾਜੀ ਹੁਣੀ ਆਟੋ 'ਚ ਆਏ ਆ, ਉਹਨਾਂ ਨੂੰ ਪੁੱਛ ਲੈਂਦੇ ਆ।
किसी के साथ आए? आप नहीं नशा करते? ठीक है भाई, वो किसी के साथ मत भाई आया करो ऐसे, फिर है ना, आप भी यही सोचेगा जो अब इस मोड़ पे आ जाएगा, लोग सोचेंगे भी गोली लेने आ गया है ना। ਸੋ ਮੈਂ ਹੁਣ ਬੇਨਤੀ ਕਰਨਾ ਚਾਹੁੰਦਾ ਆਪਣੀਆਂ ਜਿਹੜੀਆਂ ਸੰਸਥਾਵਾਂ ਆ, ਜਿਨ੍ਹਾਂ ਵਿੱਚ ਲਾ ਲਓ ਵੀ ਸਾਡੀ ਮੁੱਖ ਜਿਹੜੀ ਸ਼੍ਰੋਮਣੀ ਕਮੇਟੀ ਆ, ਜਾਂ ਸਾਡੀਆਂ ਜਿਹੜੀਆਂ NGO ਆ, ਜਾਂ ਸਾਡੀ ਸਰਕਾਰ ਦੀਆਂ ਹੋਰ ਜਿਹੜੀਆਂ ਸੰਸਥਾਵਾਂ ਆ, ਜਿਹੜੀਆਂ ਇਹਨਾਂ ਦੀ ਬਾਂਹ ਫੜ ਸਕਦੀਆਂ ਆ, ਇਹਨਾਂ ਨੂੰ ਅੱਗੇ ਰੁਜ਼ਗਾਰ ਸਹੀ ਕਰਕੇ ਰੁਜ਼ਗਾਰ ਤੇ ਲਾ ਸਕਦੀਆਂ, ਕਿਉਂਕਿ ਇਹਨਾਂ ਵੱਲ ਧਿਆਨ ਦੇਣ ਦੀ ਬਹੁਤ ਲੋੜ ਆ। ਜਿਹੜੀਆਂ ਆਪਾਂ ਫ੍ਰੀ ਚੀਜ਼ਾਂ ਦਿੰਦੇ ਆ ਨਾ, ਫ੍ਰੀ ਚੀਜ਼ਾਂ ਤੇ ਚਲੋ ਮੰਨਿਆ ਠੀਕ ਆ, ਲੋੜਵੰਦ ਪਰਿਵਾਰਾਂ ਨੂੰ ਚਾਹੀਦੀਆਂ ਹੁੰਦੀਆਂ ਨਾ, ਜਿਹੜੇ ਵਿਚਾਰੇ ਨਹੀਂ ਉਸ ਲੈਵਲ ਤੇ ਹੈਗੇ, ਵਿਚਾਰੇ ਨਹੀਂ ਆਪਣੇ ਰੋਜ਼ ਕਰ ਸਕਦੇ। ਪਰ ਮੈਂ ਹੁਣ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਬਾਰੇ ਵੀ ਕੁਝ ਸੋਚਿਆ ਜਾਵੇ। ਗੌਰਮੈਂਟ ਅੱਗੇ ਆਣ ਕੇ, ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਆਗੂ ਸਾਹਿਬਾਨ ਆ, ਆਪਣੇ ਲੀਡਰ ਸਾਹਿਬਾਨ ਆ, ਉਹ ਅੱਗੇ ਆਣ ਕੇ ਇਹਨਾਂ ਉੱਤੇ ਵੀ ਕੰਮ ਕਰੇ, ਇਹਨਾਂ ਦੇ ਜਿਹੜੇ ਆ ਨਸ਼ੇ ਜਿਹੜੇ ਉਹ ਛੁਡਾਵੇ। ਹਾਂ, ਕਿੱਦਾਂ ਭਾਜੀ?
ਵਧੀਆ, ਵਧੀਆ।
ਤੇ ਭਾਜੀ ਦਵਾਈ ਲੈਣ ਆਏ?
ਹਾਂ।
ਤੇ ਭਾਜੀ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਦਵਾਈ ਖਾਂਦੇ ਨੂੰ ਹੋ ਗਏ ਮੈਨੂੰ 2-3 ਸਾਲ ਹੀ ਯਾਰ।
2-3 ਸਾਲ। ਤੇ ਭਾਜੀ ਇਹ ਛੁੱਟਦੀ ਕਾਹਤੇ ਨਹੀਂ ਹੈਗੀ? ਵੀ ਦਵਾਈ ਤਾਂ ਹੁੰਦੀ ਆ ਚਲੋ ਹਫ਼ਤਾ 10 ਦਿਨ ਖਾਣ ਲਈ, ਇਹ ਕੀ ਚੱਕਰ ਹੋ ਜਾਂਦਾ?
ਪਤਾ ਨਹੀਂ ਯਾਰ ਕੀ ਚੱਕਰ ਆ ਹੁਣ, ਕੀ ਪਾਉਂਦੇ ਆ ਵਿੱਚ। ਇਹ ਤਾਂ ਬੰਦਾ ਉਹਦੇ ਨਾਲ ਦੂਸਰੇ ਸਮਾਨ ਨਾਲੋਂ ਵੀ ਕੰਮ ਵੱਧ ਜਾਂਦਾ ਬੰਦਾ, ਇਹਨਾਂ ਹੁਣ ਬੱਝੇ ਆ, ਖਾਣੀ ਪੈਣੀ ਸਾਨੂੰ, ਕੰਮ ਤੇ ਫੇਰ ਜਾਵਾਂਗੇ ਅਸੀਂ।
ਮਤਲਬ ਤੁਸੀਂ ਚਾਹੁੰਦੇ ਆ ਵੀ ਛੱਡਣਾ ਚਾਹੁੰਦੇ ਆ?
ਛੱਡਣਾ ਤਾਂ ਚਾਹੁੰਦੇ ਆ, ਨਹੀਂ ਤਾਂ ਹੁਣ ਬੰਦਾ ਸਮਾਂ ਕਿ ਇੱਥੇ ਇਹਨਾਂ ਨੇ ਮਿੰਨਤਾਂ ਕਰਨੀਆਂ ਪੈਣੀਆਂ, ਹੁਣ ਘੰਟਾ ਇੱਥੇ, ਅੱਧਾ ਘੰਟਾ ਖੱਜਲ ਹੋਣਾ ਪੈਣਾ।
ਤੇ ਸਰੀਰ ਨੂੰ ਵੀ ਭਾਜੀ ਨੁਕਸਾਨ ਕਰਦੀ ਹੈ ਕੋਈ?
ਨੁਕਸਾਨ ਤਾਂ ਕਰਦੀ ਆ, ਦੱਸਦੇ ਆ, ਕਹਿੰਦੇ ਲੀਵਰ ਉੱਤੇ ਨੁਕਸਾਨ ਬਹੁਤ ਕਰਦੀ ਆ ਇਹ। ਉਹ ਤਾਂ
ਤੁਹਾਨੂੰ ਓਦਾਂ ਕੀ ਮਹਿਸੂਸ ਹੁੰਦਾ ਜਦੋਂ ਤੁਸੀਂ ਖਾਂਦੇ, ਮਤਲਬ ਜਦੋਂ ਅੰਦਰ ਕੋਈ ਤੁਹਾਨੂੰ ਹੁੰਦੀ ਪ੍ਰੋਬਲਮ ਆਉਂਦੀ ਹੈ, ਜਦੋਂ ਦਿਲ ਕਾਹਲਾ ਪੈਂਦਾ ਹੋਵੇ ਜਾਂ ਘਬਰਾਹਟ ਹੁੰਦੀ ਹੋਵੇ ਜਾਂ ਤਰੇਲੀਆਂ ਆਉਣ ਲੱਗ ਪਈਆਂ, ਏਦਾਂ ਹੁੰਦਾ ਭਾਈ?
ਆਹੋ, ਇੱਦਾਂ ਤਾਂ। ਹਾਂ, ਹਾਂ, ਹਾਂ।
ਠੀਕ ਹੈ ਭਾਈ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਭਾਈ Monty.
ਹਾਂ ਭਾਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ?
ਭਾਈ ਮੈਨੂੰ ਹੋ ਗਿਆ 6-7 ਮਹੀਨੇ। ਡੋਡੇ ਖਾਂਦਾ ਸੀ ਪਹਿਲਾਂ, ਮੇਰਾ ਖਰਚਾ ਬਹੁਤ ਸੀ ਜ਼ਿਆਦਾ, ਤੇ ਇਸ ਲਈ ਮੈਂ ਹੁਣ ਵਿਆਹ ਕਰਾ ਲਿਆ, ਮੇਰੇ ਦੋ ਬੱਚੇ ਆ, ਤੇ ਮੇਰਾ ਬੈਨੀਫਿਟ ਇਹ ਆ ਵੀ ਆਪਾਂ ਨੂੰ ਹੁਣ ਕੋਈ ਖਰਚਾ ਨਹੀਂ ਕਰਨਾ ਪੈਂਦਾ। ਮੇਰੇ ਜਿਹੜੇ 200 ਰੁਪਈਆ ਡੋਡੇ ਦਾ ਖਰਚਦਾ ਸੀ, ਉਹੀ ਮੇਰੇ ਨਿਆਣਿਆਂ ਦਾ ਦੁੱਧ ਪਾਣੀ ਆਉਂਦਾ। ਆਹ ਜਿਹੜੀ ਦਵਾਈ ਆ ਨਾ, ਇਹ ਮੇਰਾ ਖਰਚਾ ਘਟ ਗਿਆ ਸਾਰਾ, ਪ੍ਰੋਫਿਟ ਮੇਰਾ ਘਰੇ ਹੀ ਕੰਮ ਦਾ ਜਾਂਦਾ।
ਤੇ ਤੁਸੀਂ ਮਤਲਬ ਛੱਡਣਾ ਚਾਹੁੰਦੇ ਆ ਇਹਨੂੰ?
ਭਾਈ ਛੱਡਣਾ ਚਾਹੁੰਦੇ, ਮੈਂ ਤਾਂ ਬਹੁਤ ਘਟਾਈ ਆ, ਚੌਥਾ ਹਿੱਸਾ ਹੀ ਲਾਉਣਾ, ਜ਼ਿਆਦਾ ਹੀ ਨਹੀਂ ਲਾਉਣਾ ਬਸ।
ਠੀਕ ਹੈ।
ਚੌਥਾ ਹੀ ਲਾਉਂਦੇ ਆ। ਸਾਨੂੰ ਪਤਾ ਗਰਮੀ ਆ, ਗਰਮੀ ਦੇ ਵਿੱਚ ਭਾਈ ਨੁਕਸਾਨ ਕਰਦੀ, ਗਰਮ ਗੋਲੀ ਆ, ਇਸ ਲਈ ਚੌਥਾ ਲਾਈਦਾ। ਅਸੀਂ ਤਾਂ ਆਪ ਲੋਕਾਂ ਨੂੰ ਕਹੀਦਾ ਗੋਲੀ ਘਟਾਓ, ਚੌਥਾ ਹਿੱਸਾ ਲਾਓ ਬਸ।
ਤੇ ਇਹ ਚੌਥਾ ਹਿੱਸਾ ਵੀ ਛੱਡਣਾ ਚਾਹੁੰਦੇ ਹੋ, ਤਾਂ ਛੱਡਣ ਦਾ ਹੈਗਾ ਤੁਹਾਡੇ ਹੱਥ?
ਹਾਂ ਭਾਜੀ, ਮੈਂ ਇਹ ਪੁੱਛਿਆ ਸੀ, 2000 ਦੀ ਦਵਾਈ ਆ, ਆਹ ਥੋੜੀਆਂ ਜਿਹੀਆਂ ਕਿਸ਼ਤਾਂ ਸਾਡੇ ਸਿਰ ਆ, ਪੈਸੇ ਚੱਕੇ ਸੀ ਘਰ ਮੈਂ ਤਾਂ ਘਰ ਵਾਲੀ ਨੇ, ਉਹ ਪੈਸੇ ਲਾਹੁਣ ਦੇ ਕਰਕੇ ਉਸ ਤੋਂ ਬਾਅਦ ਭਾਜੀ ਛੋਟਾ ਜੀਤਾ ਬਾਹਰ ਚਲ ਗਿਆ ਮਨੀਲੇ, ਤੇ ਵੀ ਉਹ ਕਹਿੰਦਾ 2000 ਦੀ ਦਵਾਈ ਲਿਆਈਂ ਤਾਂ ਛੱਡ ਦੇਣਾ।
ਅੱਛਾ, ਮਤਲਬ ਇਹ ਜਿਹੜੀਆਂ ਤੇਰੀਆਂ ਕਿਸ਼ਤਾਂ ਆ, ਉਹ ਤੂੰ ਨਹੀਂ ਲਾਹ ਰਿਹਾ, ਇਹ ਗੋਲੀ ਲਹਾ ਰਹੀ ਆ?
ਨਹੀਂ ਭਾਜੀ, ਮਤਲਬ ਇਹ ਆ ਵੀ ਜਿਹੜੀਆਂ ਮੇਰੀਆਂ 200 ਰੁਪਈਆ ਨਸ਼ੇ ਤੇ ਖਰਚਦਾ ਸੀ ਹਨਾ, ਉਹ ਮੇਰਾ ਬਚ ਗਿਆ। ਨਹੀਂ ਤਾਂ 300 ਰੁਪਏ ਨਾਲ ਭਾਜੀ ਮੇਰਾ ਕੁਝ ਨਹੀਂ ਹੁੰਦਾ ਸੀ। ਹੁਣ 500 ਦਾ 500 ਹੀ ਮੇਰਾ ਘਰੇ ਆਉਂਦਾ, ਯਾਨੀ ਆਹ ਦਵਾਈ ਦਾ ਫਾਇਦਾ ਆਇਆ ਸਾਨੂੰ।
ਨਹੀਂ, ਫਾਇਦਾ ਚਲੋ ਵੀਰ ਨੇ ਆਪਣੀ ਮਜਬੂਰੀ ਦੱਸੀ ਆ ਨਾ।
ਭਾਜੀ ਆਪਾਂ ਜ਼ਿਆਦਾ ਵੀ ਨਹੀਂ ਖਾਂਦੇ ਇਦਾਂ ਨੇ ਵੀ, ਗੋਲੀਆਂ ਜ਼ਿਆਦੀਆਂ ਵੀ ਨਹੀਂ ਖਾਂਦੇ ਆਪਾਂ, ਜੇ ਜ਼ਿਆਦਾ ਸਾਨੂੰ ਪਤਾ ਇਹ ਨੁਕਸਾਨ ਆ, ਉਦੋਂ ਅਟੈਕ ਵੀ ਆ ਸਕਦਾ ਗੋਲੀ ਨਾਲ, ਗਰਮੀ ਆ, ਗੋਲੀ ਵੀ ਗਰਮ ਆ, ਇਸ ਲਈ ਆਪਾਂ ਚੌਥਾ ਹੀ ਲਾਈਦਾ, ਰੋਟੀ ਪਾਣੀ ਫੁੱਲ ਖਾਈਦਾ। ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਇੱਧਰ ਭਰਾ ਉਧਰ ਅੱਗੇ ਰੌਲਾ ਵੀ ਪੈ ਗਿਆ ਸੀ ਕੋਈ ਹੈ ਨਾ, ਉਹ ਆਧਾਰ ਕਾਰਡ ਦੇ ਉੱਤੇ ਜਿੱਦਾਂ ਇਹ ਮਿਲਦੀ ਆ ਦਵਾਈ।
ਉਹ ਦਵਾਈ ਹਾਂਜੀ ਬੰਦ ਕਰ।
ਤੇ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਥੋੜਾ ਜਿਹਾ ਇਸ ਚੀਜ਼ ਤੋਂ ਕੰਟਰੋਲ ਕਰੋ, ਕਿਉਂਕਿ ਜਿਹੜਾ ਮਨੁੱਖਾ ਜਨਮ ਹੈ ਇਹ ਬਾਰ-ਬਾਰ ਨਹੀਂ ਮਿਲਦਾ। ਚਲੋ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਆ, ਪਰ ਜਦੋਂ ਕਹਿੰਦੇ ਹੁੰਦੇ ਆ ਸੁਬਾ ਦਾ ਭੁੱਲਾ ਜੇ ਸ਼ਾਮੀ ਬੌੜੇ, ਮਤਲਬ ਜੇ ਸੁਬਾ ਦਾ ਭੁੱਲਾ ਜੇ ਸ਼ਾਮ ਨੂੰ ਬੌੜਿਆ ਆਵੇ, ਮੁੜਿਆ ਆਵੇ, ਤੇ ਫੇਰ ਕੋਈ ਚੱਕਰ ਨਹੀਂ ਹੁੰਦਾ ਹੁੰਦਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।